ਜਿਹੜਾ ਮੁੱਖ ਮੰਤਰੀ ਸਰਦਾਰ ਭੁਣ ਸਿੰਘ ਮਾਨ ਜੀ ਵੱਲੋਂ ਬਿਨਾਂ ਐਨਓਸੀ ਤੋਂ ਰਸਤੀਆਂ ਦਾ ਵਾਧਾ ਕੀਤਾ ਸੀ ਐਨਓਸੀ ਵਾਲੀ ਸ਼ਰਤ ਨੂੰ ਹਟਾ ਦਿੱਤਾ ਗਿਆ ਉਹਦੇ ਲਈ ਨੋਟੀਫਿਕੇਸ਼ਨ ਸਾਡੇ ਦੋਨਾਂ ਡਿਪਾਰਟਮੈਂਟਾਂ ਵੱਲੋਂ ਪੋਸਟਿੰਗ ਅਤੇ ਰੈਵਨਿਊ ਡਿਪਾਰਟਮੈਂਟ ਤੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੋ ਪੰਜਾਬ ਵਾਸੀਓ ਮੁਬਾਰਕਵਾਦ ਵੀ ਹੈ ਕਿਉਂਕਿ ਪਿਛਲੀਆਂ ਸਰਕਾਰਾਂ ਪਿਛਲੀਆਂ ਪਾਰਟੀਆਂ ਦੀਆਂ ਸਰਕਾਰਾਂ ਜਿਹੜੀਆਂ ਲਾਰੇ ਲਾ ਕੇ ਝੂਠ ਰੋੜ ਕੇ ਲੋਕਾਂ ਨੂੰ ਗੁੰਮਰਾਹ ਕਰਦੀ ਸੀ ਸੋ ਪਹਿਲੀ ਸਰਕਾਰਾ ਜਿਹਨੇ ਆਪਣਾ ਕੀਤੇ ਹੋਏ ਹਰ ਵਾਦਾ ਪੂਰਾ ਕੀਤਾ ਸੋ ਐਨਓਸੀ ਵਾਲੀ ਸਤ ਨੂੰ ਹਟਾਉਣ ਦਾ ਵੀ ਵਾਦਾ ਕੀਤਾ ਸੀ ਉਹ ਵੀ ਕੱਲ ਤੋਂ ਨੋਟੀਫਿਕੇਸ਼ਨ ਚਾਲੂ ਹੋ ਗਿਆ 1 ਦਸੰਬਰ ਤੋਂ ਲੈ ਕੇ 25 ਫਰਵਰੀ ਤੱਕ ਇਹ ਆਪਣੀਆਂ ਜਿਹੜੇ ਪਿਆਰ ਪ੍ਰਵਾਸੀਆਂ ਪੰਜਾਬ ਵਾਸੀਆਂ ਦੀਆਂ ਰਿਸ਼ਤੀਆਂ ਬੰਦੀਆਂ ਉਹ ਜਰੂਰ ਕਰਵਾ ਲਨ ਸੋ ਪੂਰੇ ਪੰਜਾਬ ਵਾਸੀਆਂ ਲਈ ਇਥੇ ਖੁਸ਼ਖਬਰੀ ਹੈ ਸੋ ਉੱਥੇ ਆਪਣੇ ਡਿਪਾਰਟਮੈਂਟ ਦੇ ਡੀਸੀ ਸਰਵਾਨਾਂ ਨੂੰ ਸਾਰੇ ਪੰਜਾਬ ਦੇ ਡੀਸੀ ਸਰਵਾਨਾਂ ਨੂੰ ਤਹਿਸੀਲਦਾਰ ਸਰਵਾਨਾਂ ਨੂੰ ਸਖਤੀ ਨਾਲ ਹਦਾਇਤਾਂ ਦਿੱਤੀਆਂ ਗਈਆਂ ਕਿ ਇਹ ਨੋਟੀਫਿਕੇਸ਼ਨ ਤੇ ਕੰਮ ਕੀਤਾ ਜਾਵੇ ਤੇ ਜਿਹੜੀਆਂ ਲੋਕਾਂ ਦੀਆਂ ਰਿਸ਼ਤੀਆਂ ਉਹ ਨਾਲ ਦੀ ਨਾਲ 1 ਦਸੰਬਰ ਤੋਂ ਚਾਲੂ ਕੀਤੀਆਂ ਜਾਂ। ਸੋ ਮੈਂ ਪੂਰੇ ਪੰਜਾਬ ਵਾਸੀਆਂ ਨੂੰ ਧੰਨਵਾਦ ਕਰਦਾ ਤੇ ਮੁਬਾਰਕਵਾਹ ਦਿੰਦਾ ਕਿ ਇਸ ਨੋਟੀਫਿਕੇਸ਼ਨ ਦਾ ਵੱਧ ਤੋਂ ਵੱਧ